ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ ਜੀ? ਉਮੀਦ ਕਰਦੀ ਹਾਂ ਕਿ ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਜੀ ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਜਿਹੜਾ ਡਿਜ਼ਾਈਨ ਆ ਜੀ, ਅਤੇ ਜਿਹੜੀਆਂ ਆਪਣੀਆਂ ਮਗਰਲੀਆਂ ਸਿਲਾਈਆਂ ਨੇ ਉਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਪੈ ਜਾਣੇ ਨੇ। ਜਿਹੜੀ ਆਪਣੀ ਸਿੱਧੀ ਸਿਲਾਈ ਹੈ, ਇਹਦੇ ਵਿੱਚ ਹੀ ਆਪਣਾ ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣੇਗਾ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ। ਪਹਿਲੇ ਕੁੰਡੇ ਤੋਂ ਹੀ ਆਪਾਂ ਨੇ ਇਹ ਵਾਲਾ ਜਿਹੜਾ ਡਿਜ਼ਾਈਨ ਆ ਸਟਾਰਟ ਕਰ ਲੈਣਾ ਵਾ, ਅਤੇ ਪਹਿਲੇ ਕੁੰਡੇ ਜਿਹੜੇ ਆਪਣੇ ਚਾਰ ਨੇ ਉਹ ਆਪਣੇ ਪੁੱਠੇ ਪਾ ਲੈਣੇ ਨੇ, ਧਾਗਾ ਆਪਣੀ ਸਾਈਡ ਕਰਕੇ। ਚਾਰ ਕੁੰਡੇ ਆਪਾਂ ਜੀ ਪੁੱਠੇ ਪਾ ਲਾਂਗੇ, ਧਾਗਾ ਮਗਰਲੀ ਸਾਈਡ ਕਰਾਂਗੇ ਅਤੇ ਚਾਰ ਕੁੰਡੇ ਆਪਾਂ ਸਿੱਧੇ ਪਾਵਾਂਗੇ। ਇਹੀ ਚਾਰ ਕੁੰਡੇ ਆਪਣੇ ਬਾਰ-ਬਾਰ ਰਿਪੀਟ ਕਰਨੇ ਨੇ। ਚਾਰ ਕੁੰਡੇ ਆਪਾਂ ਨੇ ਪੁੱਠੇ ਪਾ ਲੈਣੇ ਨੇ, ਚਾਰ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ। ਇਹ ਆਪਣੀ ਪਹਿਲੀ ਸਿਲਾਈ ਹੈ ਜੀ ਸਿੱਧੀ ਸਾਈਡ, ਇਹ ਚਾਰ ਕੁੰਡੇ ਆਪਣੇ ਸਿੱਧੇ ਹੋ ਜਾਣਗੇ। ਇਹ ਵਾਲੇ ਚਾਰ ਕੁੰਡੇ ਆਪਣੇ ਪੁੱਠੇ ਹੋ ਜਾਣਗੇ ਅਤੇ ਇਹ ਵਾਲੇ ਚਾਰ ਕੁੰਡੇ ਆਪਣੇ ਸਿੱਧੇ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਕੰਪਲੀਟ ਹੋ ਗਈ ਆ ਅਤੇ ਆਪਣੀ ਆ ਗਈ ਆ ਪੁੱਠੀ ਸਾਈਡ ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਪਾ ਕੇ ਇਹ ਵਾਲੀ ਸਿਲਾਈ ਕੰਪਲੀਟ ਕਰ ਲਾਂਗੇ। ਮਗਰਲੀਆਂ ਸਿਲਾਈਆਂ ਜਿੰਨੀਆਂ ਵੀ ਪੈਣੀਆਂ ਨੇ ਉਹ ਸਾਰੀਆਂ ਪੁੱਠੀਆਂ ਹੀ ਪੈਣਗੀਆਂ ਆਪਣੀਆਂ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਪਾ ਕੇ ਬੈਕ ਸਾਈਡ ਵਾਲੀ ਸਿਲਾਈ ਹੈ ਜਿਹੜੀ ਆਪਣੀ ਦੂਜੀ ਸਿਲਾਈ ਇਹ ਵਾਲੀ ਸਾਰੀ ਆਪਾਂ ਪੁੱਠੇ ਪੁੱਠੇ ਕੁੰਡੇ ਪਾ ਕੇ ਕੰਪਲੀਟ ਕਰ ਲਾਂਗੇ। ਦੂਜੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ ਆ। ਹੁਣ ਆਪਾਂ ਆ ਗਏ ਸਿੱਧੀ ਸਾਈਡ ਤੀਜੀ ਸਿਲਾਈ। ਇਹ ਵਾਲੀ ਸਿਲਾਈ ਜਿਵੇਂ ਆਪਾਂ ਨੇ ਪਹਿਲੀ ਸਿਲਾਈ ਪਾਈ ਹੈ ਸੇਮ ਉੱਦਾਂ ਹੀ ਪਾਣੀ ਆ। ਚਾਰ ਕੁੰਡੇ ਆਪਾਂ ਨੇ ਪੁੱਠੇ ਪਾਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ, ਅਤੇ ਚਾਰ ਕੁੰਡੇ ਆ ਜਿਹੜੇ ਆਪਾਂ ਨੇ ਸਿੱਧੇ ਪਾਉਣੇ ਨੇ, ਧਾਗਾ ਮਗਰਲੀ ਸਾਈਡ ਕਰਕੇ।
ਹਾਂਜੀ, ਆਪਣੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਆਪਾਂ ਆ ਗਏ ਪੁੱਠੀ ਸਾਈਡ, ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਆ। ਚੌਥੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ ਆ। ਆਪਾਂ ਆ ਗਏ ਹਾਂ ਸਿੱਧੀ ਸਾਈਡ, ਪੰਜਵੀਂ ਸਿਲਾਈ। ਇਹ ਆਪਣੇ ਕੀ ਕਰਨਾ, ਤਿੰਨ ਕੁੰਡੇ ਹੁਣ ਆਪਾਂ ਨੇ ਪੁੱਠੇ ਪਾ ਲੈਣੇ ਨੇ। 1, 2, 3। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਪਹਿਲੇ ਕੁੰਡੇ ਨੂੰ ਛੱਡ ਕੇ ਆਪਾਂ ਦੂਜਾ ਕੁੰਡਾ ਪਹਿਲਾਂ ਬੁਣਾਂਗੇ ਇੱਦਾਂ, ਅਤੇ ਫਿਰ ਆ ਜਿਹੜਾ ਪਹਿਲਾ ਕੁੰਡਾ ਇਹ ਬੁਣਾਂਗੇ ਆਪਾਂ, ਠੀਕ ਆ ਜੀ। ਇਹ ਦੋਵੇਂ ਕੁੰਡੇ ਆਪਣੇ ਸਿੱਧੇ ਬੁਣਨੇ ਨੇ। ਫਿਰ ਦੋ ਕੁੰਡੇ ਆਪਾਂ ਨੇ ਇੱਦਾਂ ਸਿੱਧੇ ਪਾ ਲੈਣੇ ਆ। ਫਿਰ ਆਪਾਂ ਨੇ ਬੈਕ ਸਾਈਡ ਤੋਂ ਆਹ ਕੁੰਡਾ ਛੱਡਣਾ ਏ, ਇਹ ਵਾਲਾ ਕੁੰਡਾ ਚੱਕਣਾ ਏ ਦੂਜਾ। ਬੈਕ ਸਾਈਡ ਤੋਂ ਇਹਨੂੰ ਪਹਿਲਾਂ ਬੁਣਾਂਗੇ ਅਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਇੱਦਾਂ। ਇਹ ਵੀ ਆਪਣੇ ਦੋਵੇਂ ਕੁੰਡੇ ਸਿੱਧੇ ਹੀ ਬੁਣਨੇ ਨੇ, ਠੀਕ ਆ ਜੀ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਾਂ ਪਾਵਾਂਗੇ ਪੁੱਠੇ। ਫਿਰ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਆਹ ਕੁੰਡੇ ਨੂੰ ਛੱਡ ਕੇ ਆਪਾਂ ਨੇ ਆਹ ਵਾਲਾ ਕੁੰਡਾ ਪਹਿਲਾਂ ਬੁਣਨਾ ਸਿੱਧੀ ਸਾਈਡ ਤੋਂ ਇੱਦਾਂ। ਫਿਰ ਦੋ ਕੁੰਡੇ ਆਪਣੇ ਸਿੱਧੇ ਹੋ ਗਏ। ਧਾਗਾ ਆਪਣੀ ਸਾਈਡ, ਸੋਰੀ, ਧਾਗਾ ਮਗਰ ਹੀ ਰਹੂਗਾ। ਇਹ ਬੈਕ ਸਾਈਡ ਤੋਂ ਆਪਣੇ ਇੱਕ ਕੁੰਡਾ ਚੱਕਣਾ ਇੱਦਾਂ। ਇਹ ਦੋ ਕੁੰਡੇ ਆਪਾਂ ਨੇ ਸਿੱਧੇ ਬੁਣ ਲੈਣੇ ਨੇ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਪੁੱਠੇ ਹੋ ਜਾਣਗੇ ਅਤੇ ਧਾਗਾ ਮਗਰਲੀ ਸਾਈਡ, ਆਹ ਕੁੰਡਾ ਛੱਡ ਕੇ ਮੂਹਰਲੀ ਸਾਈਡ ਤੋਂ ਆਪਾਂ ਕੁੰਡਾ ਚੱਕਾਂਗੇ, ਇਹਨੂੰ ਪਹਿਲਾਂ ਬੁਣਾਂਗੇ ਅਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਇੱਦਾਂ। ਇਹ ਕੁੰਡੇ ਆਪਣੇ ਤਿੰਨੇ ਸਿੱਧੇ ਪਾ ਲਾਂਗੇ। ਇਹ ਆਪਣੀ ਸੀਗੀ ਪੰਜਵੀਂ ਸਿਲਾਈ ਡਿਜ਼ਾਈਨ ਦੀ, ਇਹ ਕੰਪਲੀਟ ਹੋ ਗਈ ਆ। ਛੇਵੀਂ ਸਿਲਾਈ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਕੇ ਇਹ ਵਾਲੀ ਸਿਲਾਈ ਆਪਾਂ ਕੰਪਲੀਟ ਕਰ ਲੈਂਦੇ ਹਾਂ। ਛੇਵੀਂ ਸਿਲਾਈ ਆਪਾਂ ਨੇ ਪੁੱਠੇ ਪੁੱਠੇ ਕੁੰਡੇ ਬੁਣ ਕੇ ਕੰਪਲੀਟ ਕਰ ਲਈ। ਆਪਾਂ ਆ ਗਏ ਹਾਂ ਸਿੱਧੀ ਸਾਈਡ, ਸੱਤਵੀਂ ਸਿਲਾਈ। ਹੁਣ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ, 1, 2। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਹੁਣ ਆਪਾਂ ਆਹ ਕੁੰਡਾ ਛੱਡ ਕੇ ਇਹ ਵਾਲਾ ਕੁੰਡਾ ਪਹਿਲਾਂ ਚੱਕਾਂਗੇ ਅਤੇ ਇੱਦਾਂ ਇਹਨੂੰ ਸਿੱਧਾ ਬੁਣ ਲਾਂਗੇ, ਠੀਕ ਹੈ ਜੀ। ਇਵੇਂ ਹੁਣ ਆਹ ਜਿੰਨੇ ਆਪਣੇ ਕੁੰਡੇ ਸਿੱਧੇ ਦਿੰਦੇ ਆ, ਆਪਾਂ ਨੇ ਕੁੰਡੇ ਸਿੱਧੇ ਪਾ ਲੈਣੇ ਨੇ ਇੱਦਾਂ, ਜਿੱਥੇ ਤੱਕ ਆਪਾਂ ਨੂੰ ਕੁੰਡੇ ਸਿੱਧੇ ਦਿੰਦੇ ਨੇ, ਇੱਕ ਕੁੰਡੇ ਨੂੰ ਛੱਡ ਕੇ ਸਿੱਧੇ ਨੇ। ਹੁਣ ਆਹ ਪੁੱਠਾ ਕੁੰਡਾ ਆਪਾਂ ਨੇ, ਸਿੱਧਾ ਕੁੰਡਾ ਜਿਹੜਾ ਇਹਨੂੰ ਛੱਡ ਕੇ ਬੈਕ ਸਾਈਡ ਤੋਂ ਪੁੱਠਾ ਕੁੰਡਾ ਆਪਾਂ ਨੇ ਇੱਦਾਂ ਚੱਕਣਾ, ਪਹਿਲਾਂ ਬੁਣਨਾ ਅਤੇ ਸਿੱਧੇ ਕੁੰਡੇ ਨੂੰ ਬਾਅਦ ਵਿੱਚ ਇੱਦਾਂ, ਠੀਕ ਹੈ ਜੀ। ਹੁਣ ਆਪਾਂ ਮੂਹਰਲੀ ਸਾਈਡ ਤੋਂ ਕੁੰਡਾ ਚੱਕਾਂਗੇ ਇੱਦਾਂ ਅਤੇ ਫਿਰ ਆਹ ਮੂਹਰਲਾ ਕੁੰਡਾ ਬਾਅਦ ਵਿੱਚ ਇੱਦਾਂ, ਠੀਕ ਹੈ ਜੀ। ਇਹ ਦੋਹੇ ਕੁੰਡੇ ਆਪਣੇ ਇੱਦਾਂ ਜੁੜ ਗਏ। ਹੁਣ ਆਪਾਂ ਜਿੰਨੇ ਕੁੰਡੇ ਆਪਾਂ ਨੂੰ ਸਿੱਧੇ ਦਿੰਦੇ ਸਿੱਧੇ ਪਾ ਲਾਂਗੇ, ਇੱਕ ਕੁੰਡੇ ਨੂੰ ਛੱਡ ਕੇ।
ਚਾਰ ਕੁੰਡੇ ਆਪਣੇ ਸਿੱਧੇ ਪਾ ਲਏ। ਹੁਣ ਆਪਾਂ ਨੇ ਇਹ ਵਾਲਾ ਕੁੰਡਾ ਬੈਕ ਸਾਈਡ ਤੋਂ ਚੱਕਣਾ, ਇਹਨੂੰ ਪਹਿਲਾਂ ਬੁਣ ਲਾਂਗੇ ਅਤੇ ਪਹਿਲੇ ਵਾਲੇ ਕੁੰਡੇ ਨੂੰ ਬਾਅਦ ਵਿੱਚ ਇੱਦਾਂ। ਹੁਣ ਆਪਾਂ ਮੂਹਰਲੀ ਸਾਈਡ ਤੋਂ ਕੁੰਡਾ ਚੱਕਾਂਗੇ ਇੱਦਾਂ, ਇਵੇਂ ਇਹਨਾਂ ਨੂੰ ਬੁਣ ਲਾਂਗੇ। ਠੀਕ ਆ ਜੀ। ਆਹ ਵਾਲੇ ਕੁੰਡੇ ਆਪਣੇ ਚਾਰ ਆ ਜਿਹੜੇ, ਇਹਨਾਂ ਨੂੰ ਸਿੱਧੇ ਸਿੱਧੇ ਪਾ ਲਾਂਗੇ। ਇਹ ਆਪਣੀ ਹੋ ਗਈ ਆ ਸੱਤਵੀਂ ਸਿਲਾਈ ਅਤੇ ਅੱਠਵੀਂ ਸਿਲਾਈ ਆਪਣੇ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਲੈਣੇ ਨੇ। ਬੁਣ ਕੇ ਆਪਾਂ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, 8 ਸਿਲਾਈਆਂ 'ਚ ਆਪਣਾ ਇਹ ਵਾਲਾ ਜਿਹੜਾ ਡਿਜ਼ਾਈਨ ਆ ਕੰਪਲੀਟ ਹੋ ਗਿਆ। ਹੁਣ ਆਪਾਂ ਦੁਬਾਰਾ ਤੋਂ ਸਟਾਰਟ ਕਰਨ ਲਈ ਹੁਣ ਆਪਾਂ ਨੇ ਕੀ ਕਰਨਾ ਹੈ, ਸਿੱਧੀ ਸਿਲਾਈ ਆ ਆਪਣੀ। ਜਿਹੜੇ ਆਪਣੇ ਚਾਰ ਕੁੰਡੇ ਪੁੱਠੇ ਪਾਏ ਸੀ, ਉਹ ਆਪਣੇ ਸਿੱਧੇ ਪਾ ਲੈਣੇ ਨੇ। ਚਾਰ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ ਅਤੇ ਜਿਹੜੇ ਆਪਣੇ ਕੁੰਡੇ ਸਿੱਧੇ ਸੀਗੇ ਚਾਰ, ਉਹ ਆਪਾਂ ਨੇ ਚਾਰ ਕੁੰਡੇ ਪੁੱਠੇ ਪਾ ਲੈਣੇ ਆ। ਹਾਂਜੀ, ਆਹ ਚਾਰ ਕੁੰਡੇ ਆਪਾਂ ਫਿਰ ਸਿੱਧੇ ਪਾ ਲਾਂਗੇ ਅਤੇ ਆਹ ਚਾਰ ਕੁੰਡੇ ਆਪਾਂ ਪੁੱਠੇ ਪਾ ਲਾਂਗੇ। ਸਿੱਧੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਹੁਣ ਆਪਣਾ ਬੈਕ ਸਾਈਡ ਵਾਲੀ ਸਾਰੇ ਕੁੰਡੇ ਪੁੱਠੇ ਪੁੱਠੇ ਪਾ ਕੇ ਇਹ ਸਿਲਾਈ ਕੰਪਲੀਟ ਕਰ ਲਾਂਗੇ। ਹਾਂਜੀ, ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਆ ਗਈ ਹੈ। ਸਿੱਧੀ ਸਾਈਡ ਚਾਰ ਕੁੰਡੇ ਆਪਾਂ ਸਿੱਧੇ ਪਾਵਾਂਗੇ, ਚਾਰ ਕੁੰਡੇ ਆਪਾਂ ਪੁੱਠੇ ਪਾ ਲਾਂਗੇ। ਇਹ ਵਾਲੀ ਸਿਲਾਈ ਆਪਾਂ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ ਪਾ ਕੇ ਕੰਪਲੀਟ ਕਰ ਲਾਂਗੇ ਇੱਦਾਂ। ਤੀਜੀ ਸਿਲਾਈ ਆਪਣੀ ਕੰਪਲੀਟ ਹੋ ਗਈ। ਆਪਾਂ ਆ ਗਏ ਹਾਂ ਬੈਕ ਸਾਈਡ। ਚੌਥੀ ਸਿਲਾਈ, ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਪਾ ਕੇ ਕੰਪਲੀਟ ਕਰ ਲਾਂਗੇ ਇਹ ਵਾਲੀ ਸਿਲਾਈ। ਹਾਂਜੀ, ਆਪਣੀ ਸਿੱਧੀ ਸਿਲਾਈ ਆ ਗਈ ਆ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਪਾਵਾਂਗੇ। ਹੁਣ ਆਪਾਂ ਨੇ ਆਹ ਕੁੰਡੇ ਨੂੰ ਛੱਡ ਕੇ ਆਹ ਕੁੰਡਾ ਪਹਿਲਾਂ ਬੁਣਨਾ ਬੈਕ ਸਾਈਡ ਤੋਂ ਚੱਕ ਕੇ ਇੱਦਾਂ, ਇਹ ਕੁੰਡਾ ਬਾਅਦ ਵਿੱਚ ਬੁਣਾਂਗੇ। ਹੁਣ ਆਪਾਂ ਨੇ ਦੋ ਕੁੰਡੇ ਪੁੱਠੇ ਪਾ ਲੈਣੇ ਨੇ। ਹੁਣ ਆਪਾਂ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਆਹ ਕੁੰਡਾ ਪਹਿਲਾਂ ਬੁਣਾਂਗੇ ਆਪਾਂ, ਪਹਿਲੇ ਕੁੰਡੇ ਨੂੰ ਛੱਡ ਕੇ ਜਿਹੜਾ ਦੂਜਾ ਕੁੰਡਾ ਇੱਦਾਂ ਮੂਹਰਲੀ ਸਾਈਡ ਤੋਂ ਇੱਦਾਂ। ਠੀਕ ਹੈ ਜੀ। ਹੁਣ ਦੋ ਕੁੰਡੇ ਆਪਾਂ ਸਿੱਧੇ ਪਾ ਲਾਂਗੇ।
ਧਾਗਾ ਮਗਰਲੀ ਸਾਈਡ ਹੀ ਰਹੂਗਾ। ਇਹ ਆਪਾਂ ਬੈਕ ਸਾਈਡ ਤੋਂ ਕੁੰਡਾ ਚੱਕਾਂਗੇ, ਇੱਦਾਂ ਬੁਣਾਂਗੇ ਅਤੇ ਆਹ ਪਹਿਲਾ ਕੁੰਡਾ ਆਪਾਂ ਬਾਅਦ ਵਿੱਚ, ਫਿਰ ਦੋ ਕੁੰਡੇ ਆਪਾਂ ਪੁੱਠੇ ਬੁਣ ਲਾਂਗੇ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਆਹ ਕੁੰਡੇ ਨੂੰ ਛੱਡ ਕੇ ਆਹ ਵਾਲਾ ਕੁੰਡਾ ਆਪਾਂ ਪਹਿਲਾਂ ਬੁਣਨਾ, ਪਹਿਲੇ ਕੁੰਡੇ ਨੂੰ ਬਾਅਦ ਵਿੱਚ ਇੱਦਾਂ। ਫਿਰ ਆਪਣੇ ਦੋ ਕੁੰਡੇ ਸਿੱਧੇ ਪਾ ਲੈਣੇ ਨੇ। ਠੀਕ ਆ ਜੀ। ਧਾਗਾ ਮਗਰ ਹੀ ਰਹੂ ਆਪਣਾ। ਆਹ ਕੁੰਡਾ ਆਪਾਂ ਬੈਕ ਸਾਈਡ ਤੋਂ ਚੱਕਾਂਗੇ, ਪਹਿਲਾਂ ਬੁਣ ਲਿਆ, ਇਹ ਬਾਅਦ ਵਿੱਚ ਬੁਣ ਲਿਆ ਅਤੇ ਆਹ ਤਿੰਨ ਕੁੰਡੇ ਆ ਜਿਹੜੇ ਆਪਣੇ, ਇਹ ਆਪਾਂ ਪੁੱਠੇ ਪਾ ਲਾਂਗੇ। ਇਹ ਆਪਣੀ ਪੰਜਵੀਂ ਸਿਲਾਈ ਸੀਗੀ ਅਤੇ ਹੁਣ ਛੇਵੀਂ ਸਿਲਾਈ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਆਪਾਂ ਸੱਤਵੀਂ ਸਿਲਾਈ ਆ ਗਏ ਸਿੱਧੀ ਸਾਈਡ। ਦੋ ਕੁੰਡੇ ਆਪਾਂ, ਚਾਰ ਕੁੰਡੇ ਆਪਾਂ ਸਿੱਧੇ ਪਾਵਾਂਗੇ। ਚਾਰ ਕੁੰਡੇ ਆਪਾਂ ਨੇ ਸਿੱਧੇ ਪਾ ਲਏ। ਠੀਕ ਆ ਜੀ। ਆਹ ਕੁੰਡਾ ਬੈਕ ਸਾਈਡ ਤੋਂ ਚੱਕਾਂਗੇ ਆਪਾਂ ਪੁੱਠਾ ਇੱਦਾਂ ਅਤੇ ਆਹ ਸਿੱਧੇ ਕੁੰਡੇ ਨੂੰ ਬਾਅਦ ਵਿੱਚ ਬੁਣ ਲਾਂਗੇ ਇੱਦਾਂ। ਠੀਕ ਆ ਜੀ। ਹੁਣ ਆਪਣੇ ਕੀ ਕਰਨਾ, ਆਹ ਸਿੱਧਾ ਕੁੰਡਾ ਮੂਹਰਲੀ ਸਾਈਡ ਤੋਂ ਇੱਦਾਂ ਚੱਕਣਾ ਅਤੇ ਆਹ ਪੁੱਠਾ ਕੁੰਡਾ ਜਿਹੜਾ ਇਹਨੂੰ ਬਾਅਦ ਵਿੱਚ ਬੁਣਨਾ ਇੱਦਾਂ। ਠੀਕ ਆ ਜੀ। ਹੁਣ ਆਪਾਂ ਚਾਰ ਕੁੰਡੇ ਸਿੱਧੇ ਪਾ ਲਾਂਗੇ। ਹੁਣ ਆਪਣੇ ਆਹ ਵਾਲਾ ਕੁੰਡਾ ਬੈਕ ਸਾਈਡ ਤੋਂ ਚੱਕਣਾ ਇੱਦਾਂ, ਇਹਨੂੰ ਪਹਿਲਾਂ ਬੁਣ ਲਾਂਗੇ ਅਤੇ ਇਹਨੂੰ ਬਾਅਦ ਵਿੱਚ। ਹੁਣ ਆਹ ਵਾਲਾ ਕੁੰਡਾ ਆਪਾਂ ਮੂਹਰਲੀ ਸਾਈਡ ਤੋਂ ਇੱਦਾਂ ਚੱਕਾਂਗੇ ਅਤੇ ਇਹਨੂੰ ਇੱਦਾਂ ਬੁਣ ਲਾਂਗੇ। ਹੁਣ ਚਾਰ ਕੁੰਡੇ ਆਪਾਂ ਫਿਰ ਸਿੱਧੇ ਪਾਵਾਂਗੇ। ਹੁਣ ਆਹ ਵਾਲਾ ਕੁੰਡਾ ਆਪਾਂ ਚੱਕਾਂਗੇ ਬੈਕ ਸਾਈਡ ਤੋਂ, ਇੱਦਾਂ ਬੁਣ ਲਾਂਗੇ ਅਤੇ ਬਾਅਦ ਵਿੱਚ ਪਹਿਲਾਂ ਜਿਹੜਾ ਕੁੰਡਾ ਛੱਡਿਆ ਸੀ ਆਪਾਂ ਉਹ ਬੁਣ ਲਾਂਗੇ। ਠੀਕ ਹੈ ਜੀ। ਦੋ ਕੁੰਡੇ ਆਪਣੇ ਰਹਿ ਗਏ, ਇਹ ਆਪਾਂ ਇੱਦਾਂ ਪੁੱਠੇ ਬੁਣ ਲੈਣੇ। ਠੀਕ ਹੈ ਜੀ। ਹੁਣ ਅੱਠਵੀਂ ਸਿਲਾਈ ਆਪਣੀ ਬੈਕ ਸਾਈਡ ਵਾਲੀ, ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਪਾ ਕੇ ਇਹ ਵਾਲੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ। ਹਾਂਜੀ, ਇਹ ਵਾਲਾ ਵੀ ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। 8 ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਇੱਦਾਂ ਬਣ ਕੇ ਤਿਆਰ ਹੁੰਦਾ। ਜਿਹੜੀਆਂ ਆਪਣੀਆਂ ਮਗਰਲੀਆਂ ਸਿਲਾਈਆਂ ਨੇ, ਉਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਪੈ ਜਾਂਦੇ ਨੇ ਅਤੇ ਬੈਕ ਸਾਈਡ ਤੋਂ ਜਿਹੜਾ ਇੱਦਾਂ ਦਿਖਦਾ ਏ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਸਿੱਧੇ ਕੁੰਡੇ ਇਹਨਾਂ 'ਤੇ ਆਪਣੇ ਪੁੱਠੇ ਹੋ ਜਾਣਗੇ ਜੀ ਅਤੇ ਆਹ ਪੁੱਠੇ ਕੁੰਡੇ ਆਪਣੇ ਇਹਨਾਂ 'ਤੇ ਸਿੱਧੇ ਹੋ ਜਾਣਗੇ। ਠੀਕ ਆ ਜੀ। ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੈ ਨਾ ਹੜ੍ਹਾਂ ਕਰਕੇ ਕਿੰਨਾ ਨੁਕਸਾਨ ਹੋ ਰਿਹਾ ਏ। ਘਰਾਂ ਦੇ ਘਰ ਤਬਾਹ ਹੋ ਗਏ ਨੇ ਜੀ, ਫਸਲਾਂ ਹੈ ਨਾ ਤਬਾਹ ਹੋ ਗਈਆਂ ਨੇ ਕਿਸਾਨਾਂ ਦੀਆਂ ਅਤੇ ਬੇਜ਼ਬਾਨ ਜਿਹੜੇ ਪਸ਼ੂ ਨੇ ਵਿਚਾਰੇ, ਉਹ ਦੇਖੋ ਕਿੰਨੇ ਪਾਣੀ 'ਚ ਰੁੜ ਰਹੇ ਨੇ। ਮੈਂ ਸਾਰਿਆਂ ਮੂਹਰੇ ਇਹੀ ਕਹਾਂ, ਸਾਰਿਆਂ ਨੂੰ ਇਹੀ ਕਹਾਂਗੇ ਵੀ ਸਾਰੇ ਜਾਣੇ ਜੀ ਰਲ ਕੇ ਜਿੰਨੀ ਵੱਧ ਤੋਂ ਵੱਧ ਅਰਦਾਸ ਹੁੰਦੀ ਹੈ ਹਰ ਟਾਈਮ ਕਰਿਆ ਕਰੋ, ਤਾਂ ਕਿ ਜਿਹੜਾ ਇਹ ਨੁਕਸਾਨ ਹੋ ਰਿਹਾ ਇਹ ਰੁਕ ਜੇ। ਠੀਕ ਆ ਜੀ। ਜਿਵੇਂ ਕਿ ਹੁਣ ਆਪਣੇ ਪਿੰਡਾਂ ਪਿੰਡਾਂ ਤੋਂ ਟਰਾਲੀਆਂ ਲੈ ਕੇ ਜਾਂਦੇ ਨੇ, ਰਾਸ਼ਨ ਲੈ ਕੇ ਜਾਂਦੇ ਨੇ, ਉਹਨਾਂ ਦੀ ਮਦਦ ਲਈ ਜਿੰਨੀ ਵੀ ਆਪਾਂ ਤੋਂ ਮਦਦ ਹੁੰਦੀ ਹੈ, ਜਿਵੇਂ ਕਿ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ, ਜੋ ਵੀ ਆਪਾਂ ਕਰ ਸਕਦੇ ਹਾਂ, ਉਹ 'ਚ ਜ਼ਰੂਰ ਹਿੱਸਾ ਪਾਓ ਤੁਸੀਂ ਅਤੇ ਵੱਧ ਤੋਂ ਵੱਧ ਅਰਦਾਸ ਕਰੋ ਕਿ ਹੇ ਵਾਹਿਗੁਰੂ ਜੀ, ਹੇ ਸੱਚੇ ਪਾਤਸ਼ਾਹ, ਜਿਹੜਾ ਕਹਿਰ ਆ ਰਿਹਾ ਪਾਣੀ ਦਾ ਕਹਿਰ ਆ ਨਾ, ਇਹਨੂੰ ਰੋਕੋ ਤੁਸੀਂ, ਕਿਉਂਕਿ ਆਪਣੇ ਹੱਥ ਵਿੱਚ ਕੁਛ ਨਹੀਂ ਗਾ, ਇਹ ਸਾਰਾ ਕੁਛ ਵਾਹਿਗੁਰੂ ਦੇ ਹੱਥ ਵਿੱਚ ਆ, ਆਪਾਂ ਸਿਰਫ ਅਰਦਾਸ ਕਰ ਸਕਦੇ ਹਾਂ ਨਾ ਜੀ।
ਕਿਉਂਕਿ ਆਪਾਂ ਹੁਣ ਵੀਡੀਓ ਦੇਖਦੇ ਹੀ ਹਾਂ ਵੀ ਜਿਹੜੇ ਲੋਕਾਂ ਦੇ ਘਰ ਕਿੰਨੇ ਵਿਚਾਰਿਆਂ ਦੇ ਟੁੱਟ ਗਏ, ਢਹਿ ਗਏ, ਹੈ ਨਾ, ਕਿੰਨਾ ਉਹ ਰੋ ਰਹੇ ਨੇ, ਕਿੰਨੇ ਬੁਰੇ ਹਾਲ ਨੇ, ਭੋਰਾ ਭੋਰਾ ਬੱਚੇ ਨੇ, ਹੈ ਨਾ ਜੀ। ਕਿੰਨਾ ਜਾਣੀ ਕਿ ਬਹੁਤ ਦੇਖ ਕੇ ਆਪਦੇ ਮਨ ਨੂੰ ਵੀ ਬੜਾ ਦੁੱਖ। ਹਾਂਜੀ, ਸਾਰੇ ਜਾਣੇ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਓ ਜੀ। ਅਤੇ ਆਪਣੇ ਅੱਜ ਆਪਾਂ ਇਹ ਵਾਲਾ ਡਿਜ਼ਾਈਨ ਬਣਾਇਆ ਹੈ, ਇਹਦੀ ਵੀਡੀਓ ਲੈ ਕੇ ਆਏ ਸੀਗੇ। ਆਪਣੀ ਅੱਜ ਦੀ ਵੀਡੀਓ ਜੀ ਇੰਨੀ ਕੁ ਆ। ਅਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ ਅਤੇ ਤੁਸੀਂ ਸਾਰੇ ਜਾਣੇ ਜੀ ਹੱਸਦੇ ਵੱਸਦੇ ਰਹੋ।